Hello guys, welcome to my new vlog. ਹੋਰ ਕਿਵੇਂ ਸਾਰੇ, ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ 5:30। ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ। ਤਰੀਕ ਹੈਗੀ ਅੱਜ 10 ਤੇ ਦਿਨ ਹੈਗਾ ਅੱਜ ਮੰਗਲਵਾਰ। ਚਲੋ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਹੈ ਜੀ। ਅੱਜ ਦਾ ਜੀ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦੇ ਕੀ ਭਾਅ ਰਹੇ ਜੀ। ਤੇ ਆਪਣੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਜੀ। ਚਲੋ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦੇ ਕੀ ਭਾਅ ਰਹੇ ਜੀ ਅੱਜ ਦੇ ਜੀ। ਹਾਂਜੀ, ਪੈਨਸਲ ਮਟਰ ਬਾਰੇ ਗੱਲਬਾਤ ਕਰੀਏ, ਜਿਹੜੇ ਗੱਟਿਆਂ ਦੇ ਵਿੱਚ ਆ ਰਹੇ ਨੇ ਜੀ। ਪੈਨਸਲ ਮਟਰ ਦਾ ਰੇਟ ਹੈਗਾ ਜੀ 22 ਤੋਂ ਲੈ ਕੇ 23 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਪੈਨਸਲ ਮਟਰ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਪੈਨਸਲ ਮਟਰ ਦਾ ਜੀ। ਹਾਂਜੀ, P3 ਬਾਰੇ ਗੱਲਬਾਤ ਕਰੀਏ, ਜਿਹੜੇ ਛੋਟੀ ਫਲੀ ਵਾਲੇ ਆ ਰਹੇ ਨੇ ਜੀ ਹਰੇ ਮਟਰ ਜੀ, ਬੰਦ ਗੱਟੇ ਦਾ ਰੇਟ ਹੈਗਾ ਜੀ 20 ਤੋਂ ਲੈ ਕੇ 21 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਹਰੇ ਮਟਰਾਂ ਦਾ ਜੀ। ਬੰਦ ਗੱਟਿਆਂ ਦਾ ਭਾਅ ਜੀ ਹਰੇ ਮਟਰਾਂ ਦਾ ਜੀ। ਦੋਸਤੋ, ਲੋਕਲ ਗਾਜਰ ਆ ਜੀ, ਪੂਰੀ ਵਧੀਆ ਟੌਪ ਦੀ ਗਾਜਰ ਆ ਤੇ 25 ਕਿਲੋ ਦਾ ਲਿਫਾਫਾ ਹੁੰਦਾ, ਕਿਸੇ ਨੇ ਵੀ ਲੈਣਾ ਜੀ, 25 ਕਿਲੋ ਦੀ ਭਰਤੀ ਹੁੰਦੀ ਹੈ ਤੇ ਰੇਟ ਹੈਗਾ ਜੀ 250 ਤੋਂ ਲੈ ਕੇ 300 ਰੁਪਏ ਤੱਕ ਦਾ ਭਾਅ ਜੀ। ਤੇ ਲੋਕਲ ਗਾਜਰ ਜੀ, ਇਹ ਸੇਖਾ ਰੰਗੀਆਂ ਸੁਲਤਾਨਪੁਰ ਵਾਲੀ ਹੈ ਗਾਜਰ ਜੀ, ਕਿਸੇ ਨੇ ਵੀ ਲੈਣੀ ਹੈ ਜੀ, ਲੋਕਲ ਗਾਜਰ ਹੈ ਜੀ, ਕਿਸੇ ਨੇ ਵੀ ਲੈਣੀ ਹੈ ਜੀ। ਬੰਦ ਲਿਫਾਫੇ, ਘੱਟੋ ਘੱਟ 25 ਕਿਲੋ ਦੀ ਭਰਤੀ ਹੁੰਦੀ ਹੈ ਜੀ ਲਿਫਾਫੇ ਦੇ ਵਿੱਚ ਜੀ। ਤਾਂ ਗੋਭੀ ਬਾਰੇ ਗੱਲਬਾਤ ਕਰੀਏ ਤਾਂ ਗੋਭੀ ਦਾ ਰੇਟ ਹੈਗਾ ਜੀ, ਬੰਦ ਲਿਫਾਫੇ ਦਾ ਭਾਅ ਰਿਹਾ ਜੀ ਗੋਭੀ ਦਾ ਜੀ 8 ਤੋਂ ਲੈ ਕੇ 10 ਰੁਪਏ ਤੱਕ ਦਾ ਭਾਅ ਰਿਹਾ ਜੀ ਗੋਭੀ ਦਾ ਜੀ। ਇਹ ਬੰਦ ਲਿਫਾਫੇ ਦਾ ਭਾਅ ਜੀ ਗੋਭੀ ਦਾ ਜੀ। ਹਾਂਜੀ ਦੋਸਤੋ, ਲੋਕਲ ਮਟਰ ਬਾਰੇ ਗੱਲਬਾਤ ਕਰੀਏ ਤਾਂ ਲੋਕਲ ਮਟਰ ਬਾਈ ਹੈਰੀ ਕੋਲੇ ਆਉਂਦਾ ਜੀ, ਪੂਰਾ ਵਧੀਆ ਟੌਪ ਦਾ ਮਟਰ ਆ ਤੇ ਰੇਟ ਹੈਗਾ ਜੀ ਇਹਦਾ ਜੀ, ਬੰਦ ਲਿਫਾਫੇ ਦਾ ਭਾਅ ਹੈਗਾ ਜੀ 23 ਤੋਂ ਲੈ ਕੇ 26 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਹਰੇ ਮਟਰਾਂ ਦਾ ਜੀ। ਬੰਦ ਲਿਫਾਫਿਆਂ ਦਾ ਭਾਅ ਜੀ ਹਰੇ ਮਟਰਾਂ ਦਾ ਜੀ। ਪੂਰਾ ਵਧੀਆ ਟੌਪ ਦਾ ਪੈਨਸਲ ਮਟਰ ਹੈ ਜੀ, ਲੋਕਲ ਮਟਰ ਹੈ ਜੀ ਪੈਨਸਲ ਜੀ। ਚੱਪਣ ਕੱਦੂ ਬਾਰੇ ਗੱਲਬਾਤ ਕਰੀਏ ਤਾਂ ਚੱਪਣ ਕੱਦੂ ਵੀ ਬਾਈ ਕੋਲੇ ਆਉਂਦਾ, ਪੂਰਾ ਵਧੀਆ ਟੌਪ ਦਾ ਚੱਪਣ ਕੱਦੂ ਹੈ ਜੀ। ਰੇਟ ਹੈਗਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ, ਬੰਦ ਲਿਫਾਫੇ ਦਾ ਭਾਅ ਜੀ ਚੱਪਣ ਕੱਦੂ ਦਾ ਜੀ। ਹਾਂਜੀ, ਪੱਤਾ ਗੋਭੀ ਬਾਰੇ ਗੱਲਬਾਤ ਕਰੀਏ ਤਾਂ ਪੱਤਾ ਗੋਭੀ ਦਾ ਰੇਟ ਹੈਗਾ ਜੀ 5 ਤੋਂ ਲੈ ਕੇ 7 ਰੁਪਏ ਤੱਕ ਦਾ ਭਾਅ ਜੀ ਪੱਤਾ ਗੋਭੀ ਦਾ ਜੀ ਕਿਲੋ ਦਾ ਜੀ। ਇਹ ਬੰਦ ਲਿਫਾਫੇ ਦਾ ਭਾਅ ਜੀ ਪੱਤਾ ਗੋਭੀ ਦਾ ਜੀ। ਹਾਂਜੀ ਦੋਸਤੋ, ਬਾਈ ਹੈਰੀ ਕੋਲੋਂ ਤੁਹਾਨੂੰ ਆਲੂ ਵੀ ਮਿਲ ਜੂਗਾ ਜੀ ਤੇ ਆਲੂ ਵੀ ਬਾਈ ਕੋਲੇ ਆਉਣਾ ਸ਼ੁਰੂ ਹੋ ਗਿਆ ਤੇ ਰੇਟ ਹੈਗਾ ਜੀ ਬੰਦ ਗੱਟੇ ਦਾ ਜੀ 200 ਰੁਪਏ ਦਾ ਬੰਦ ਗੱਟਾ ਮਿਲ ਜੂ। ਵੇਟ ਹੁੰਦਾ ਜੀ ਇਹਦੇ ਵਿੱਚ 50 ਕਿਲੋ ਜੀ ਆਲੂ ਦਾ ਜੀ। ਹਾਂਜੀ ਦੋਸਤੋ, ਸੋਲੂਏ ਬਾਰੇ ਗੱਲਬਾਤ ਕਰੀਏ ਤਾਂ ਸੋਲੂਆ ਵੀ ਪੂਰਾ ਵਧੀਆ ਟੌਪ ਦਾ ਸੋਲੂਆ ਹੈ ਤੇ ਰੇਟ ਹੈਗਾ ਜੀ 24 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਸੋਲੂਆ ਦਾ ਜੀ। ਭਰੀ ਦੀ ਘੱਟੋ ਘੱਟ 15 ਕਿਲੋ ਜਾਂ 16 ਕਿਲੋ ਦੀ ਭਰੀ ਹੁੰਦੀ ਹੈ ਜੀ। ਕਿਸੇ ਨੇ ਵੀ ਲੈਣੀ ਹੈ ਜੀ, ਬਾਈ ਬੂਟੇ ਕੋਲੋਂ ਮਿਲ ਜੂ ਸੋਲੂਆ ਜੀ। ਹਾਂਜੀ ਦੋਸਤੋ, ਹਰੀ ਮਿਰਚ ਬਾਰੇ ਗੱਲਬਾਤ ਕਰੀਏ ਤਾਂ ਹਰੀ ਮਿਰਚ ਦਾ ਰੇਟ ਹੈਗਾ ਜੀ, ਬੰਦ ਗੱਟਿਆਂ ਦਾ ਭਾਅ ਹੈਗਾ ਜੀ 85 ਤੋਂ ਲੈ ਕੇ 90 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਹਰੀ ਮਿਰਚ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਹਰੀ ਮਿਰਚ ਦਾ ਜੀ। ਹਾਂਜੀ, ਅਦਰਕ ਬਾਰੇ ਗੱਲਬਾਤ ਕਰੀਏ ਤਾਂ ਅਦਰਕ ਦਾ ਰੇਟ ਹੈਗਾ ਜੀ 70 ਤੋਂ ਲੈ ਕੇ 75 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਅਦਰਕ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਅਦਰਕ ਦਾ। ਹਾਂਜੀ ਦੋਸਤੋ, ਨਿੰਬੂ ਦਾ ਰੇਟ ਹੈਗਾ ਜੀ, ਜਿਹੜੇ ਦੋ ਤਰ੍ਹਾਂ ਦੇ ਨਿੰਬੂ ਆਉਂਦੇ ਜੀ, ਇੱਕ ਬੰਦ ਡੱਬੇ ਦੇ ਵਿੱਚ, ਇੱਕ ਲਿਫਾਫੇ ਦੇ ਵਿੱਚ ਲੋਕਲ ਨਿੰਬੂ। ਤੇ ਇਹਦਾ ਲੋਕਲ ਦਾ ਹੈਗਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ। ਜਿਹੜੇ ਬੰਦ ਡੱਬਿਆਂ ਦੇ ਵਿੱਚ ਨਿੰਬੂ ਆ ਰਹੇ ਨੇ ਜੀ, ਉਹਨਾਂ ਦਾ ਰੇਟ ਹੈਗਾ ਜੀ 40 ਤੋਂ ਲੈ ਕੇ 45 ਰੁਪਏ ਤੱਕ ਦਾ ਭਾਅ ਜੀ ਨਿੰਬੂ ਦਾ ਜੀ ਕਿਲੋ ਦਾ। ਹਾਂਜੀ, ਚਾਈਨਾ ਖੀਰੇ ਬਾਰੇ ਗੱਲਬਾਤ ਕਰੀਏ ਤਾਂ ਚਾਈਨਾ ਖੀਰੇ ਦਾ ਰੇਟ ਹੈਗਾ ਜੀ ਬੰਦ ਲਿਫਾਫੇ ਦਾ ਜੀ, 15 ਕਿਲੋ ਦੀ ਪੈਕਿੰਗ ਹੁੰਦੀ ਹੈ ਜੀ, ਇਹਦਾ ਰੇਟ ਹੈਗਾ 550 ਰੁਪਏ ਦਾ ਭਾਅ ਜੀ ਚਾਈਨਾ ਖੀਰੇ ਦਾ ਜੀ। ਚਾਰੀ ਮਿਰਚ ਬਾਰੇ ਗੱਲਬਾਤ ਕਰੀਏ ਤਾਂ ਚਾਰੀ ਮਿਰਚ ਦਾ ਰੇਟ ਹੈਗਾ ਜੀ ਅੱਜ ਦਾ ਜੀ ਬੰਦ ਡੱਬੇ ਦਾ ਜੀ 50 ਤੋਂ ਲੈ ਕੇ 55 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ।
ਹਾਂਜੀ, ਪਾਪੜੀ ਮਿਰਚ ਬਾਰੇ ਗੱਲਬਾਤ ਕਰੀਏ ਤਾਂ ਪਾਪੜੀ ਮਿਰਚ ਦਾ ਰੇਟ ਹੈਗਾ ਜੀ 38 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਪਾਪੜੀ ਮਿਰਚ ਦਾ। ਹਾਂਜੀ, ਔਲੇ ਬਾਰੇ ਗੱਲਬਾਤ ਕਰੀਏ ਤਾਂ ਔਲੇ ਦਾ ਰੇਟ ਹੈਗਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਔਲੇ ਦਾ ਜੀ, ਕਿਲੋ ਦਾ ਜੀ। ਦੋਸਤੋ, ਬੀਨਸ ਫਲੀ ਦਾ ਰੇਟ ਹੈਗਾ ਜੀ 55 ਤੋਂ ਲੈ ਕੇ 60 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਬੀਨਸ ਦਾ ਜੀ। ਸ਼ਿਮਲਾ ਮਿਰਚ ਬਾਰੇ ਗੱਲਬਾਤ ਕਰੀਏ ਤਾਂ ਸ਼ਿਮਲਾ ਮਿਰਚ ਦਾ ਰੇਟ ਹੈਗਾ ਜੀ, ਬੰਦ ਡੱਬਿਆਂ ਦੇ ਵਿੱਚ ਵੀ ਆਉਂਦੀ ਆ ਤੇ ਲਿਫਾਫਿਆਂ ਦੇ ਵਿੱਚ ਵੀ ਆਉਂਦੀ ਆ, ਤੇ ਰੇਟ ਹੈਗਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ, ਬੰਦ ਡੱਬਿਆਂ ਦਾ ਜੀ। ਬੈਂਗਣ ਬਾਰੇ ਗੱਲਬਾਤ ਕਰੀਏ, ਜਿਹੜੀ ਵੱਡਿਆਂ ਦੇ ਡੱਬਿਆਂ ਦੇ ਵਿੱਚ ਆ ਰਹੀ ਹੈ ਜੀ, ਇਹਨਾਂ ਦਾ ਰੇਟ ਹੈਗਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ। ਹਾਂਜੀ, ਟਮਾਟਰ ਬਾਰੇ ਗੱਲਬਾਤ ਕਰੀਏ ਤਾਂ ਟਮਾਟਰ ਦਾ ਰੇਟ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਹੈਗਾ ਜੀ 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਟਮਾਟਰ ਦਾ ਜੀ, ਇਹ ਬੰਦ ਕਰੇਟਾਂ ਦਾ ਭਾਅ ਜੀ ਟਮਾਟਰ ਦਾ ਜੀ। ਹਾਂਜੀ ਦੋਸਤੋ, ਬੈਂਗਣੀ ਬਾਰੇ ਗੱਲਬਾਤ ਕਰੀਏ ਤਾਂ ਬੈਂਗਣੀ ਦਾ ਰੇਟ ਹੈਗਾ ਜੀ 150 ਰੁਪਏ ਦਾ ਭਾਅ ਜੀ ਪੰਸੇਰੀ ਦਾ ਜੀ, ਬੈਂਗਣੀ ਦਾ ਜੀ। ਬਾਰੇ ਗੱਲਬਾਤ ਕਰੀਏ ਤਾਂ ਭਿੰਡੀ ਦਾ ਰੇਟ ਹੈਗਾ ਜੀ 70 ਤੋਂ ਲੈ ਕੇ 75 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਭਿੰਡੀ ਦਾ ਜੀ। ਇਹ ਬੰਦ ਡੱਬਿਆਂ ਦਾ ਭਾਅ ਜੀ ਭਿੰਡੀ ਦਾ ਜੀ। ਤੇ ਕਚਾਲੂ ਬਾਰੇ ਗੱਲਬਾਤ ਕਰੀਏ ਤਾਂ ਲੋਕਲ ਕਚਾਲੂ ਦਾ ਰੇਟ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਕਚਾਲੂ ਦਾ ਜੀ। ਹਾਂਜੀ ਦੋਸਤੋ, ਪਾਲਕ ਬਾਰੇ ਗੱਲਬਾਤ ਕਰੀਏ ਤਾਂ ਪਾਲਕ ਦਾ ਰੇਟ ਹੈਗਾ ਜੀ ਦਰਜਨ ਦਾ ਜੀ 100 ਤੋਂ ਲੈ ਕੇ 150 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਪਾਲਕ ਦਾ। ਹਾਂਜੀ ਦੋਸਤੋ, ਸਾਗ ਬਾਰੇ ਗੱਲਬਾਤ ਕਰੀਏ ਤਾਂ ਸਾਗ ਦਾ ਰੇਟ ਹੈਗਾ ਜੀ 100 ਤੋਂ ਲੈ ਕੇ 150 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਸਰੋਂ ਦੇ ਸਾਗ ਦਾ ਜੀ। ਹਾਂਜੀ, ਮੇਥਿਆਂ ਬਾਰੇ ਗੱਲਬਾਤ ਕਰੀਏ ਤਾਂ ਮੇਥਿਆਂ ਦਾ ਰੇਟ ਹੈਗਾ ਜੀ 60 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਮੇਥਿਆਂ ਦਾ ਜੀ। ਹਾਂਜੀ, ਮੇਥੀ ਬਾਰੇ ਗੱਲਬਾਤ ਕਰੀਏ ਤਾਂ ਮੇਥੀ ਦਾ ਰੇਟ ਹੈਗਾ ਜੀ 80 ਤੋਂ ਲੈ ਕੇ 100 ਰੁਪਏ ਤੱਕ ਦਾ ਭਾਅ ਜੀ ਮੇਥੀ ਦਾ ਜੀ, ਇਹ ਦਰਜਨ ਦਾ ਜੀ। ਮੂਲੀ ਬਾਰੇ ਗੱਲਬਾਤ ਕਰੀਏ, ਜਿਹੜੀ ਪੂਰੀ ਪੂਰੀ ਵਧੀਆ ਟੌਪ ਦੀ ਮੂਲੀ ਆ ਰਹੀ ਹੈ ਜੀ, ਧੋਤੀ ਹੋਈ ਸਾਫ਼ ਮੂਲੀ, ਇਹਦਾ ਰੇਟ ਹੈਗਾ ਜੀ 10 ਤੋਂ ਲੈ ਕੇ 15 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਮੂਲੀ ਦਾ ਜੀ। ਇਹ ਘੱਟੋ ਘੱਟ 5 ਕਿਲੋ ਜਾਂ 10 ਕਿਲੋ ਮੂਲੀ ਲੈਣੀ ਪੈਣੀ ਹੈ ਜੀ। ਹਾਂਜੀ ਦੋਸਤੋ, ਸੂੰਗਰਿਆਂ ਬਾਰੇ ਗੱਲਬਾਤ ਕਰੀਏ ਤਾਂ ਸੂੰਗਰਿਆਂ ਦਾ ਰੇਟ ਹੈਗਾ ਜੀ 100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਸੂੰਗਰਿਆਂ ਦਾ ਜੀ। ਹਾਂਜੀ ਦੋਸਤੋ, ਚੁਕੰਦਰ ਦਾ ਰੇਟ ਹੈਗਾ ਜੀ, ਕਿਲੋ ਦਾ ਭਾਅ ਹੈ ਜੀ ਚੁਕੰਦਰ ਦਾ ਜੀ 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਚੁਕੰਦਰ ਦਾ। ਹਾਂਜੀ ਦੋਸਤੋ, ਧਨੀਏ ਬਾਰੇ ਗੱਲਬਾਤ ਕਰੀਏ ਤਾਂ ਧਨੀਏ ਦਾ ਰੇਟ ਹੈਗਾ ਜੀ 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਧਨੀਏ ਦਾ ਜੀ ਕਿਲੋ ਦਾ ਜੀ। ਇਹ ਘੱਟੋ ਘੱਟ ਪੰਸੇਰੀ ਜਾਂ 7 ਕਿਲੋ 8 ਕਿਲੋ ਧਨੀਆ ਲੈਣਾ ਪੈਂਦਾ ਜੀ, ਕਿਸੇ ਨੇ ਵੀ ਲੈਣਾ ਜੀ। ਦੋਸਤੋ, ਮੂੰਗਰਿਆਂ ਬਾਰੇ ਗੱਲਬਾਤ ਕਰੀਏ ਤਾਂ ਮੂੰਗਰਿਆਂ ਦਾ ਰੇਟ ਹੈਗਾ ਜੀ ਅੱਜ ਦਾ ਜੀ, ਬੰਦ ਲਿਫਾਫੇ ਦਾ ਭਾਅ ਰਿਹਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਮੂੰਗਰਿਆਂ। ਹਾਂਜੀ ਦੋਸਤੋ, ਹਰੇ ਪਿਆਜ਼ ਬਾਰੇ ਗੱਲਬਾਤ ਕਰੀਏ ਤਾਂ ਹਰੇ ਪਿਆਜ਼ ਦਾ ਰੇਟ ਵੱਧ ਚੁੱਕਿਆ ਜੀ। ਹਰੇ ਪਿਆਜ਼ ਦਾ ਰੇਟ ਹੈਗਾ ਜੀ 40 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਹਰੇ ਪਿਆਜ਼ ਦਾ ਜੀ। ਜੀ ਦੋਸਤੋ, ਸਲਾਦ ਪੱਤੇ ਬਾਰੇ ਗੱਲਬਾਤ ਕਰੀਏ ਤਾਂ ਸਲਾਦ ਪੱਤੇ ਦਾ ਰੇਟ ਹੈਗਾ ਜੀ 45 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਸਲਾਦ ਪੱਤੇ ਦਾ ਜੀ। ਇਹ ਬੰਦ ਲਿਫਾਫੇ ਦਾ ਭਾਅ ਜੀ ਸਲਾਦ। ਹਾਂਜੀ ਦੋਸਤੋ, ਬਰੋਕਲੀ ਬਾਰੇ ਗੱਲਬਾਤ ਕਰੀਏ ਤਾਂ ਬਰੋਕਲੀ ਦਾ ਰੇਟ ਹੈਗਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਬਰੋਕਲੀ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਬਰੋਕਲੀ ਦਾ। ਹਾਂਜੀ ਦੋਸਤੋ, ਲਸਣ ਬਾਰੇ ਗੱਲਬਾਤ ਕਰੀਏ ਤੇ ਲਸਣ ਦੋ ਤਰ੍ਹਾਂ ਦਾ ਆਉਂਦਾ ਜੀ, ਇੱਕ ਬਰੀਕ ਗੰਢੀ ਵਾਲਾ, ਇੱਕ ਮੋਟੀ ਗੰਢੀ ਵਾਲਾ। ਜਿਹੜਾ ਬਰੀਕ ਵਾਲਾ ਜੀ, ਉਹਦਾ ਰੇਟ ਹੈਗਾ ਜੀ 100 ਰੁਪਏ ਦਾ ਭਾਅ ਜੀ ਬੰਦ ਗੱਟੇ ਦਾ ਜੀ, ਤੇ ਜਿਹੜਾ ਵਧੀਆ ਮੋਟਾ ਲਸਣ ਆ ਜੀ, ਉਹਦਾ ਰੇਟ ਹੈਗਾ ਜੀ 100 ਤੋਂ ਲੈ ਕੇ 150 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਲਸਣ ਦਾ ਜੀ। ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ, ਫਰੂਟ ਦਾ ਕੀ ਭਾਅ ਚੱਲ ਰਿਹਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ, ਫਰੂਟ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਆਪਾਂ ਇਸ ਵਕਤ ਖੜੇ ਹਾਂ ਬਾਈ ਕੁਲਵੰਤ ਕੋਲੇ ਤੇ ਰੇਟ ਹੈਗਾ ਜੀ, ਕੇਨੂਆਂ ਦਾ ਰੇਟ ਵੱਧ ਚੁੱਕਿਆ ਜੀ। ਕੇਨੂਆਂ ਦਾ ਰੇਟ ਹੈਗਾ ਜੀ 38 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਹੋ ਗਿਆ ਜੀ ਕੇਨੂਆਂ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਕੇਨੂ ਦਾ ਜੀ। ਹਾਂਜੀ ਦੋਸਤੋ, ਜਿਹੜਾ ਮੀਡੀਅਮ ਸਾਈਜ਼ ਕੇਨੂ ਆ ਰਿਹਾ ਜੀ, ਉਹਦਾ ਵੀ ਰੇਟ ਵੱਧ ਚੁੱਕਿਆ ਜੀ। ਜਿਹੜਾ ਪੂਰਾ ਵਧੀਆ ਟੌਪ ਦਾ ਕੇਨੂ ਆ ਜੀ, ਇਹਦਾ ਰੇਟ ਹੈਗਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਕਿੰਨੂ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਕਿੰਨੂ ਦਾ ਜੀ। ਹਾਂਜੀ ਦੋਸਤੋ, ਸੇਬ ਬਾਰੇ ਗੱਲਬਾਤ ਕਰੀਏ ਤਾਂ ਸੇਬ ਵੀ ਪੂਰਾ ਵਧੀਆ ਟੌਪ ਦਾ ਕੁਲਵੰਤ ਕੋਲੇ, ਬਾਈ ਕੋਲੇ ਮਿਲ ਜੂ। ਜੇ ਕਿਸੇ ਨੂੰ ਵੀ ਲੈਣਾ ਜੀ, 10 ਕਿਲੋ ਦੀ ਪੈਕਿੰਗ ਹੁੰਦੀ ਹੈ ਜੀ। ਰੇਟ ਹੈਗਾ ਜੀ ਸੇਬ ਦਾ ਜੀ 1400 ਤੋਂ ਲੈ ਕੇ 1450 ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ। 10 ਕਿਲੋ ਦੀ ਪੈਕਿੰਗ ਹੁੰਦੀ ਹੈ ਜੀ ਇਹਦੀ ਬੰਦ ਡੱਬੇ ਦੀ ਜੀ। ਹਾਂਜੀ ਦੋਸਤੋ, ਕੀਵੀ ਬਾਰੇ ਗੱਲਬਾਤ ਕਰੀਏ, ਕੀਵੀ ਦਾ ਰੇਟ ਹੈਗਾ ਜੀ 80 ਤੋਂ ਲੈ ਕੇ 100 ਰੁਪਏ ਤੱਕ ਦਾ ਭਾਅ ਜੀ ਕੀਵੀ ਦਾ ਜੀ। ਇਹ ਬੰਦ ਡੱਬੀ ਦਾ ਭਾਅ ਜੀ ਕੀਵੀ ਦਾ ਜੀ। ਹਾਂਜੀ ਦੋਸਤੋ, ਪਪੀਤੇ ਬਾਰੇ ਗੱਲਬਾਤ ਕਰੀਏ ਤਾਂ ਪਪੀਤੇ ਦਾ ਰੇਟ ਹੈਗਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ ਜੀ ਕਿਲੋ। ਹਾਂਜੀ, ਬਲੈਕ ਅੰਗੂਰਾਂ ਬਾਰੇ ਗੱਲਬਾਤ ਕਰੀਏ ਤਾਂ ਬਲੈਕ ਅੰਗੂਰਾਂ ਦਾ ਰੇਟ ਹੈਗਾ ਜੀ 900 ਰੁਪਏ ਦਾ ਭਾਅ ਜੀ ਬੰਦ ਕਰੇਟ ਦਾ ਜੀ। ਇਹ 5 ਕਿਲੋ ਦੀ ਪੈਕਿੰਗ ਹੁੰਦੀ ਹੈ ਅੰਗੂਰਾਂ ਦੀ ਜੀ। ਹਾਂਜੀ, ਗ੍ਰੀਨ ਅੰਗੂਰਾਂ ਬਾਰੇ ਗੱਲਬਾਤ ਕਰੀਏ ਤਾਂ ਗ੍ਰੀਨ ਅੰਗੂਰਾਂ ਦਾ ਰੇਟ ਹੈਗਾ ਜੀ 650 ਰੁਪਏ ਦਾ ਭਾਅ ਜੀ। 5 ਕਿਲੋ ਦੀ ਪੈਕਿੰਗ ਹੁੰਦੀ ਹੈ ਜੀ ਅੰਗੂਰਾਂ ਦੀ ਜੀ। ਹਾਂਜੀ ਦੋਸਤੋ, ਚੀਕੂਆਂ ਦੇ ਡੱਬੇ ਬਾਰੇ ਗੱਲਬਾਤ ਕਰੀਏ ਤਾਂ ਚੀਕੂਆਂ ਦਾ ਰੇਟ ਹੈਗਾ ਜੀ ਬੰਦ ਡੱਬਿਆਂ ਦਾ ਜੀ, ਚੀਕੂਆਂ ਦਾ ਜੀ 450 ਤੋਂ ਲੈ ਕੇ 500 ਰੁਪਏ ਤੱਕ ਦਾ ਭਾਅ ਜੀ ਚੀਕੂਆਂ ਦਾ ਜੀ। ਇਹ ਬੰਦ ਡੱਬਿਆਂ ਦਾ ਭਾਅ ਜੀ ਚੀਕੂਆਂ ਦਾ ਜੀ। ਹਾਂਜੀ ਦੋਸਤੋ, ਸਟ੍ਰਾਬੇਰੀ ਬਾਰੇ ਗੱਲਬਾਤ ਕਰੀਏ, ਸਟ੍ਰਾਬੇਰੀ ਦਾ ਰੇਟ ਹੈਗਾ ਜੀ 400 ਰੁਪਏ ਦਾ ਭਾਅ ਜੀ ਸਟ੍ਰਾਬੇਰੀ ਦਾ ਜੀ। ਇਹ ਬੰਦ ਡੱਬੇ ਦਾ ਭਾਅ ਜੀ ਸਟ੍ਰਾਬੇਰੀ ਦਾ ਜੀ। ਅੱਠ ਪੀਸ ਹੁੰਦੇ ਜੀ ਡੱਬੀਆਂ ਇਹਦੇ ਵਿੱਚ ਸਟ੍ਰਾਬੇਰੀ ਦੀਆਂ ਜੀ। ਹਾਂਜੀ ਦੋਸਤੋ, ਕੇਲੇ ਬਾਰੇ ਗੱਲਬਾਤ ਕਰੀਏ ਤਾਂ ਕੇਲੇ ਦਾ ਰੇਟ ਰਿਹਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਕੇਲੇ ਦਾ। ਜਿਹੜਾ ਸੁਪਰ ਕੇਲਾ ਜੀ, ਉਹਦਾ ਰੇਟ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ। ਜਿਹੜਾ ਮੀਡੀਅਮ ਸਾਈਜ਼ ਹੈ ਜੀ ਕੇਲਾ ਜੀ, ਉਹਦਾ ਰੇਟ ਹੈਗਾ ਜੀ 25 ਰੁਪਏ ਕਿਲੋ ਦਾ ਭਾਅ ਜੀ ਬੰਦ ਕਰੇਟਾਂ ਦਾ ਜੀ। ਅਮਰੂਦ ਬਾਰੇ ਗੱਲਬਾਤ ਕਰੀਏ ਤੇ ਅਮਰੂਦ ਦਾ ਰੇਟ ਹੈਗਾ ਜੀ, ਬੰਦ ਕਰੇਟਾਂ ਦਾ ਭਾਅ ਹੈਗਾ ਜੀ 55 ਤੋਂ ਲੈ ਕੇ 60 ਰੁਪਏ ਤੱਕ ਦਾ ਭਾਅ ਜੀ ਅਮਰੂਦ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਅਮਰੂਦ ਦਾ ਜੀ। ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਤੇ ਆਲੂ ਤੇ ਪਿਆਜ਼ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਅੱਜ ਦਾ। ਬਾਬੂ ਜੀ ਨਾਲ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਆਲੂ ਬਾਰੇ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ ਡਾਇਮੰਡ ਆਲੂ ਦਾ ਜੀ। ਨਮਸਕਾਰ ਬਾਬੂ ਜੀ।
नमस्कार, नमस्कार।
ਹੋਰ ਠੀਕ ਹੋ ਜੀ?
बहुत बढ़िया।
ਤੇ ਆਲੂ ਦਾ ਕੀ ਭਾਅ ਰਹੇਗਾ ਜੀ ਅੱਜ?
आलू LR बिका 300 रुपए, डायमंड बिका 250 लेके 300 रुपए, ख्याति बिक रहा 200 लेके 220 रुपए।
ਹਾਂਜੀ ਦੋਸਤੋ, ਖੇਤੀ ਆਲੂ ਬਾਰੇ ਗੱਲਬਾਤ ਕਰੀਏ ਤਾਂ ਖੇਤੀ ਆਲੂ ਦਾ ਰੇਟ ਹੈਗਾ ਜੀ 200 ਰੁਪਏ ਤੋਂ ਲੈ ਕੇ 220 ਰੁਪਏ ਤੱਕ ਦਾ ਭਾਅ ਜੀ ਖੇਤੀ ਆਲੂ ਦਾ ਜੀ। ਜਿਹੜਾ ਡਾਇਮੰਡ ਆਲੂ ਆ ਜੀ, ਡਾਇਮੰਡ ਆਲੂ ਦਾ ਰੇਟ ਹੈਗਾ ਜੀ 250 ਰੁਪਏ ਦਾ ਭਾਅ ਜੀ ਬੰਦ ਗੱਟੇ ਦਾ ਜੀ। ਇਹ ਵੇਟ ਹੁੰਦਾ ਜੀ ਇਹਦੇ ਵਿੱਚ 50 ਕਿਲੋ ਵੇਟ ਹੁੰਦਾ ਜੀ ਗੱਟੇ ਦੇ ਵਿੱਚ। ਜੇ ਵੇਚਣਾ ਜਾਂ ਖਰੀਦਣਾ ਤਾਂ ਬਾਬੂ ਜੀ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ ਤੇ ਸਕਰੀਨ ਤੇ ਨੰਬਰ ਵੀ ਚੱਲ ਰਿਹਾ ਹੋਊਗਾ ਜੀ। ਤੇ LR ਬਾਰੇ ਗੱਲਬਾਤ ਕਰੀਏ ਤੇ LR ਦਾ ਰੇਟ ਹੈਗਾ ਜੀ 300 ਰੁਪਏ ਦਾ ਭਾਅ ਰਿਹਾ ਜੀ ਗੱਟੇ ਦਾ ਜੀ, ਬੰਦ ਦਾ ਜੀ।
300 रुपए।
ਹਾਂਜੀ ਦੋਸਤੋ, ਪਿਆਜ਼ ਬਾਰੇ ਗੱਲਬਾਤ ਕਰੀਏ, ਜਿਹੜਾ ਪਿਆਜ਼ ਰਾਜਸਥਾਨ ਵਾਲਾ ਪਿਆਜ਼ ਆ ਰਿਹਾ ਜੀ, ਇਹਦਾ ਰੇਟ ਹੈਗਾ ਜੀ 13 ਤੋਂ ਲੈ ਕੇ 14 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਪਿਆਜ਼ ਦਾ ਜੀ। ਹਾਂਜੀ ਦੋਸਤੋ, ਪੂਰਾ ਵਧੀਆ ਟੌਪ ਦਾ ਪਿਆਜ਼ ਆ ਜੀ, 13 ਤੋਂ ਲੈ ਕੇ 14 ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ ਅੱਜ। ਹਾਂਜੀ ਦੋਸਤੋ, ਆਪਾਂ 17 ਰੁਪਏ ਕਿਲੋ ਵਾਲਾ ਵੀ ਪਿਆਜ਼ ਦਿਖਾ ਦਿੰਦੇ ਹਾਂ। ਪੂਰਾ ਵਧੀਆ ਟੌਪ ਦਾ 17 ਰੁਪਏ ਕਿਲੋ ਵਾਲਾ ਵੀ ਮਿਲ ਜੂਗਾ ਜੀ। ਗੱਟਾ ਜੇ ਕਿਸੇ ਨੂੰ ਵੀ ਲੈਣਾ ਜੀ, ਬੰਦ ਗੱਟੇ ਲੈਣੇ ਪੈਂਦੇ ਜੀ। ਘੱਟੋ ਘੱਟ ਵੇਟ ਹੁੰਦਾ ਜੀ ਇਹਦੇ ਵਿੱਚ 50 ਜਾਂ 54 ਕਿਲੋ ਵੇਟ ਹੁੰਦਾ ਜੀ ਗੱਟਿਆਂ ਦੇ ਵਿੱਚ ਜੀ। ਹਾਂਜੀ ਦੋਸਤੋ, ਨਾਸਿਕ ਦੇ ਪਿਆਜ਼ ਬਾਰੇ ਗੱਲਬਾਤ ਕਰੀਏ ਤਾਂ ਨਾਸਿਕ ਦਾ ਪਿਆਜ਼ ਤਾਂ ਪੂਰਾ ਵਧੀਆ ਟੌਪ ਦਾ ਪਿਆਜ਼ ਹੈ ਜੀ, ਜਿਹਨੂੰ ਲਾਂਗੜਾ ਪਿਆਜ਼ ਬੋਲਦੇ ਆ। ਤੇ ਰੇਟ ਹੈਗਾ ਜੀ ਇਹਦਾ ਜੀ 20 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਪਿਆਜ਼ ਦਾ ਜੀ। ਇਹਦੇ ਵਿੱਚ ਵੀ ਵੇਟ ਹੁੰਦਾ ਜੀ 50, 54 ਕਿਲੋ ਜਾਂ 55 ਕਿਲੋ ਵੇਟ ਹੁੰਦਾ ਜੀ ਇਹਦੇ ਵਿੱਚ।